ਉੱਪਰ ਆ ਗਈ ਲਾਈਵ ਲਿਖਿਆ ਰੈੱਡ। ਸੋ ਦਰਸ਼ਕੋ, ਮਾਫੀ ਚਾਹੁੰਦੇ ਹਾਂ, ਵਿੱਚੋਂ ਕਨੈਕਸ਼ਨ ਵੀਕ ਹੋਣ ਕਰਕੇ ਜਿਹੜੀ ਲਾਈਵ ਕੱਟੀ ਜਾਂਦੀ ਹੈ। ਸੋ ਮੇਰੇ ਕਹਿਣ ਦਾ ਭਾਵ ਕਿ ਲੋਕਾਂ ਨੇ ਫੈਸਲਾ ਕਰਨਾ ਹੈ ਐਤਕੀਂ ਕਿ ਆਸ਼ੂ ਜੀ ਨੂੰ ਮੌਕਾ ਦਿੰਦੇ ਆ ਜਾਂ ਉਹਨਾਂ ਦੀ ਕਿਤੇ ਬਦਜ਼ੁਬਾਨੀ ਹੈ ਜਿਹੜੀ ਅਕਸਰ ਵੀਡੀਓ 'ਚ ਵਾਇਰਲ ਹੁੰਦੀ ਹੈ, ਉਹ ਉਹਨਾਂ ਦੇ ਕਿਤੇ ਉਹਨਾਂ ਦਾ ਕੰਮ ਖਰਾਬ ਨਾ ਕਰ ਦੇਵੇ। ਉਸ ਤੋਂ ਬਾਅਦ ਆ ਜਾਂਦਾ ਹੈ, ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਐਡਵੋਕੇਟ ਸਾਹਿਬ, ਬੜੇ ਜਾਣਿਆ ਮਾਣਿਆ ਚਿਹਰਾ ਹੈ ਐਡਵੋਕੇਟ ਪਰਉਪਕਾਰ ਜੀ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਸ਼੍ਰੋਮਣੀ ਅਕਾਲੀ ਦਲ ਨੇ ਔਰ ਉਹਨਾਂ ਦੇ ਵੀ ਜਿਹੜੀ ਪੂਰੀ ਵਾਗਡੋਰ ਹੈ ਜਿਹੜੀ ਕੰਪੇਨ ਦੀ, ਉਹ ਖੁਦ ਸੁਖਬੀਰ ਬਾਦਲ ਜੀ ਉੱਥੇ ਜਾ ਕੇ ਚਲਾ ਰਹੇ ਹੈ ਔਰ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਕਾਫੀ ਆਸਵੰਦ ਨਜ਼ਰ ਆ ਰਿਹਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵੀ ਜਿਹੜਾ ਰਿਸ਼ਤਾ ਹੈ ਜਿਹੜਾ ਵਿਵਾਦਾਂ ਦਾ, ਉਹ ਜਿਹੜਾ ਛੱਡਣ ਦਾ ਨਾਮ ਨਹੀਂ ਲੈ ਰਿਹਾ। ਔਰ ਉੱਥੇ ਹੀ ਗੱਲ ਆ ਜਾਂਦੀ ਹੈ ਕਿ ਇਹ ਵੋਟਰ ਨੇ ਹੁਣ ਫੈਸਲਾ ਕਰਨਾ ਹੈ। ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ, ਭਾਜਪਾ ਦੇ ਉਮੀਦਵਾਰ ਵੀ ਮੈਦਾਨ ਦੇ ਵਿੱਚ ਨੇ ਤੇ ਜਿਹੜਾ ਹੈ ਕਈ ਕੋਣਾ ਮੁਕਾਬਲਾ ਹੈ ਜਿਹੜਾ ਇਸ ਵਕਤ ਬਣਿਆ ਹੋਇਆ। ਸੋ ਇਹ ਤਾਂ ਲੁਧਿਆਣਾ ਪੱਛਮੀ ਦੇ ਵੋਟਰਾਂ ਨੇ ਆਪਣੀ ਸੂਝ-ਬੂਝ ਦੇ ਨਾਲ, ਕਿਉਂਕਿ ਪੜ੍ਹੇ ਲਿਖੇ ਵੋਟਰ ਹੈ, ਉਹਨਾਂ ਨੇ ਆਪਣੀ ਸੂਝ-ਬੂਝ ਦੇ ਨਾਲ ਵੋਟ ਪਾਉਣੀ ਹੈ ਔਰ ਨਤੀਜਾ ਜਿਹੜਾ ਜਲਦੀ ਥੋੜ੍ਹੇ ਦਿਨਾਂ 'ਚ ਹੀ ਸਾਹਮਣੇ ਆ ਜਾਏਗਾ ਕਿ ਕਿਹਦੇ ਹੱਕ ਦੇ ਵਿੱਚ ਮੋਹਰ ਲਗਾਈ ਹੈ। ਦੂਜੇ ਨੰਬਰ ਤੇ ਮੈਂ ਗੱਲ ਕਰਨੀ ਚਾਹੂੰਗਾ, ਅੱਜ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਦੇ ਉੱਪਰ ਬੜਾ ਕੁਝ ਚੱਲ ਰਿਹਾ ਹੈ। ਪਿਛਲੇ ਦਿਨੀਂ ਇੱਕ ਸੋਸ਼ਲ ਮੀਡੀਆ ਤੇ ਇਨਫਲੂਐਂਸਰ, ਸੋ ਕਾਲਡ ਇਨਫਲੂਐਂਸਰ ਜਿਹਦਾ ਕਤਲ ਹੋਇਆ। ਅੱਜ ਸੋਸ਼ਲ ਮੀਡੀਆ ਤੇ, ਚਲੋ ਜੋ ਹੋਇਆ, ਕਤਲ ਹੋਇਆ, ਉਹ ਜਾਂਚ ਦਾ ਵਿਸ਼ਾ ਹੈ, ਪੁਲਿਸ ਨੇ ਜਾਂਚ ਕਰਨੀ ਹੈ, ਪੁਲਿਸ ਨੇ ਪਰਚਾ ਦਰਜ ਕਰਨਾ ਹੈ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਜਿਹਦੇ ਹੱਥ 'ਚ ਮੋਬਾਈਲ ਲੱਗਦਾ ਹੈ, ਉਹ ਚੱਕ ਕੇ ਆਪਣਾ ਲੌਜਿਕ ਦੇਣ ਬਹਿ ਜਾਂਦਾ ਹੈ। ਕਈ ਲੋਕ ਉੱਥੇ ਹੱਕ ਦੇ ਵਿੱਚ ਵੀ ਆਏ ਤੇ ਕਈ ਲੋਕ ਜਿਹੜਾ ਉੱਥੇ ਕੰਚਨ ਕੁਮਾਰੀ ਦੇ ਹੱਕ 'ਚ ਵੀ ਆਏ। ਮੈਂ ਕਿਸੇ ਵੀ ਤਰ੍ਹਾਂ ਇੱਕ ਪੱਤਰਕਾਰ ਹੋਣ ਦੇ ਨਾਤੇ ਮੈਂ ਕੋਈ ਜਸਟੀਫਾਈ ਨਹੀਂ ਕਰ ਰਿਹਾ, ਕੋਈ ਵੀ ਵਾਇਲੈਂਸ ਨੂੰ ਜਸਟੀਫਾਈ ਨਹੀਂ ਕਰ ਰਿਹਾ, ਪਰ ਇਹ ਹਾਲਾਤ ਬਣੇ ਕਿਉਂ? ਕਿਉਂ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਹ ਫੈਸਲਾ ਲੈਣਾ ਪਿਆ?
ਕਿਉਂਕਿ ਸੋਸ਼ਲ ਮੀਡੀਆ ਅੱਜ ਖੋਲੀਏ, ਸਾਡਾ ਪੰਜਾਬ ਦਾ ਜਿਹੜਾ, ਸਾਡੇ ਪੰਜਾਬ ਦਾ ਸੱਭਿਆਚਾਰ ਹੈ, ਸਾਡੀਆਂ ਧੀਆਂ ਭੈਣਾਂ, ਜਦੋਂ ਅਸੀਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਕਿਸ ਕਦਰ ਜਿਹੜਾ ਨੰਗੇਜ ਦਾ ਸ਼ਰੇਆਮ ਜਿਹੜਾ ਉੱਥੇ ਸ਼ੋਅ ਹੋ ਰਿਹਾ ਸੋਸ਼ਲ ਮੀਡੀਆ ਤੇ। ਆਜ਼ਾਦੀ ਕਿਹਾ ਜਾਂਦਾ ਹੈ ਕਿ ਹਰ ਇੱਕ ਨੂੰ ਆਜ਼ਾਦੀ ਹੈ, ਜੋ ਮਰਜ਼ੀ ਕਰੇ, ਪਰ ਕਿਤੇ ਨਾ ਕਿਤੇ ਸਾਡੇ ਪੰਜਾਬ ਦੇ ਵਿੱਚ ਇਸ ਆਜ਼ਾਦੀ ਦੀ ਦੁਰਵਰਤੋਂ ਵੀ ਬਹੁਤ ਹੋ ਰਹੀ ਹੈ। ਇਹੋ ਜਿਹਾ ਕੰਟੈਂਟ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ, ਇੰਸਟਾ ਤੇ ਪਾਇਆ ਜਾਂਦਾ ਹੈ, ਜਿਹੜਾ ਕੰਟੈਂਟ ਅਸੀਂ ਆਪਣੇ ਪਰਿਵਾਰ ਦੇ ਵਿੱਚ, ਆਪਣੀਆਂ ਭੈਣਾਂ ਦੇ ਵਿੱਚ, ਆਪਣੀਆਂ ਮਾਵਾਂ ਦੇ ਵਿੱਚ ਬੈਠ ਕੇ ਨਹੀਂ ਦੇਖ ਸਕਦੇ। ਔਰ ਹਜ਼ਾਰਾਂ, ਲੱਖਾਂ, ਕਰੋੜਾਂ ਸਾਡੀਆਂ ਭੈਣਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਚਲਾਉਂਦੀਆਂ, ਜਿਹੜੀਆਂ ਇਹ ਦੇਖਦੀਆਂ, ਉਹਨਾਂ ਤੇ, ਬੱਚੇ ਛੋਟੇ ਛੋਟੇ, ਉਹਨਾਂ ਤੇ ਕੀ ਅਸਰ ਪੈਂਦਾ ਹੈ। ਹਾਲਾਂਕਿ ਇਸ ਮੁੱਦੇ ਨੂੰ ਲੈ ਕੇ ਸਾਡੀਆਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਕੋਈ ਅਜਿਹਾ ਸਖਤ ਐਕਸ਼ਨ ਲੈਣ ਕਿ ਜਿਹੜੇ ਸੋਸ਼ਲ ਮੀਡੀਆ ਤੇ ਜੋ ਵੀ ਕੁਝ ਇਹ ਗੰਦ ਪਰੋਸ ਰਹੇ ਹੈ, ਇਹਨਾਂ ਨੂੰ ਲਗਾਮ ਲਗਾਈ ਜਾਵੇ। ਕਿਉਂਕਿ ਜਦੋਂ ਅਜਿਹਾ ਕੁਝ ਪਰੋਸਿਆ ਜਾਂਦਾ ਹੈ, ਜਦੋਂ ਅਜਿਹਾ ਕੁਝ ਪਰੋਸਿਆ ਜਾਂਦਾ ਹੈ, ਜਦੋਂ ਅਸੀਂ ਦੇਖਦੇ ਹਾਂ, ਇੱਕ ਸੱਭਿਅਕ ਬੰਦਾ ਇਹ ਚੀਜ਼ਾਂ ਦੇਖਦਾ ਹੈ, ਤਾਂ ਉਹਦਾ ਮਨ ਹੈ ਜਿਹੜਾ ਜ਼ਾਹਿਰ ਤੌਰ ਤੇ ਆਹਤ ਹੁੰਦਾ ਹੈ ਕਿ ਯਾਰ ਕੀ ਕੁਝ ਚੱਲ ਰਿਹਾ। ਉਹਨੂੰ ਆਪਣੇ ਬੱਚਿਆਂ ਤੋਂ ਵੀ ਉਹ ਵੀਡੀਓ ਲੁਕਾਉਣੀ ਪੈਂਦੀ ਹੈ, ਪਰਿਵਾਰ ਤੋਂ ਵੀ ਲੁਕਾਉਣੀ ਪੈਂਦੀ ਹੈ। ਮੈਂ ਮੰਨਦਾ ਕਿ ਬਹੁਤ ਲੋਕ ਪੰਜਾਬ ਦੇ ਅਜਿਹੇ ਨੇ, ਕਿਉਂਕਿ ਅਕਸਰ 4 ਲੱਖ ਤੋਂ ਵੱਧ ਉਹਨੂੰ ਫੋਲੋ ਕਰਨ ਵਾਲੇ ਵੀ ਹੈ, ਪਰ ਉਹ ਸਿਰਫ ਜਿਹੜੇ ਹੈ ਉਹ ਜਿਹੜੇ ਆਪਣੀਆਂ ਜ਼ਿੰਦਗੀ ਦੀਆਂ ਮੁਸ਼ਕਿਲਾਂ ਤੋਂ ਇੱਕ ਨਿਜਾਤ ਪਾਉਣ ਲਈ ਅਜਿਹਾ ਕੰਟੈਂਟ ਦੇਖਦੇ ਆ। ਫਿਰ ਉਹਨਾਂ 4 ਲੱਖ ਚੋਂ ਕੰਚਨ ਕੁਮਾਰੀ ਦੇ ਅੰਤਮ ਸੰਸਕਾਰ ਤੇ ਕੋਈ ਨਹੀਂ ਪਹੁੰਚਿਆ। ਕਿਉਂ ਨਹੀਂ ਪਹੁੰਚਿਆ ਵੀ? ਕਿਉਂਕਿ ਉਹ ਸਿਰਫ ਤੇ ਸਿਰਫ 2 ਮਿੰਟ ਆਪਦਾ ਸਵਾਦ ਲੈਣ ਦੇ ਮਾਰੇ ਉਹ ਦੇਖਦੇ ਆ ਜਾਂ ਫੋਲੋਅਰ ਬਣੇ ਹੋਏ ਆ। ਔਰ ਇਹ ਜਿਹੜੀ ਫੋਲੋਅਰਾਂ ਦੀ ਗਿਣਤੀ ਹੈ, ਕਿਤੇ ਨਾ ਕਿਤੇ ਸਾਡੇ ਸੋਸ਼ਲ ਮੀਡੀਆ ਇਨਫਲੂਐਂਸਰ ਹੈ ਜਿਹੜੇ, ਉਹਨਾਂ ਦੇ ਦਿਮਾਗ 'ਚ ਬਹੁਤ ਵੱਡਾ ਕੀੜਾ ਪੈਦਾ ਕਰ ਦਿੰਦੀ ਹੈ, ਗਲਤਫਹਿਮੀ ਪੈਦਾ ਕਰ ਦਿੰਦੀ ਹੈ ਕਿ ਅਸੀਂ ਪਤਾ ਨਹੀਂ ਕਿੱਡੇ ਕੁ ਸਟਾਰ ਬਣ ਗਏ। ਇਸ ਜਿਹੜੀ ਗਲਤਫਹਿਮੀ 'ਚ ਨਾ ਰਹੋ ਕਿ ਜਿਹੜਾ ਜੇ ਤੁਹਾਡਾ 4 ਲੱਖ ਜਾਂ 8 ਲੱਖ ਫੋਲੋਅਰ ਬਣ ਗਿਆ ਤਾਂ ਤੁਸੀਂ ਸਟਾਰ ਬਣ ਗਏ, ਕਿਉਂਕਿ ਤੁਸੀਂ ਕਮਲ ਕੌਰ ਦਾ ਹੀ ਦੇਖ ਸਕਦੇ ਹੋ ਕਿ ਉਹਨਾਂ ਦੇ ਅੰਤਮ ਸੰਸਕਾਰ ਤੇ ਚਾਰ ਬੰਦੇ ਵੀ ਨਹੀਂ ਪਹੁੰਚੇ। ਦੂਜੀ ਗੱਲ ਆ ਜਾਂਦੀ ਹੈ, ਜਿਹੜਾ ਉਹਨਾਂ ਨੂੰ ਕਤਲ ਕਰਨਾ, ਦੇਖੋ, ਜੇ ਆਪਾਂ ਗੱਲ ਕਰੀਏ ਸੱਭਿਅਕ ਸਮਾਜ ਦੇ ਵਿੱਚ ਕਤਲ ਕਰਨਾ ਨੂੰ ਮੈਂ ਜਸਟੀਫਾਈ ਨਹੀਂ ਕਰਦਾ, ਪਰ ਜਿਹੜਾ ਤਰਕ ਹੈ ਸਿੰਘਾਂ ਦਾ, ਇਹ ਪੁਲਿਸ ਦੀ ਜਾਂਚ ਦਾ ਵਿਸ਼ਾ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਇਹ ਗੰਦ ਰੋਕਣ ਲਈ ਜਿਹੜਾ ਇਹ ਪਹਿਲ ਕੀਤੀ ਹੈ। ਆਖਰ ਇਹ ਪਹਿਲ ਕਿਉਂ ਕਰਨੀ ਪਈ? ਇਹ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ, ਜਾਂਚ ਕਰਨੀ ਚਾਹੀਦੀ ਹੈ। ਤੇ ਉਦੂੰ ਬਾਅਦ ਮੈਂ ਗੱਲ ਕਰਨੀ ਚਾਹੁੰਦਾ, ਜਿਹੜਾ ਅੱਜ ਸੋਸ਼ਲ ਮੀਡੀਆ ਤੇ ਇੱਕ ਦੂਜੇ ਨਾਲ ਟਕਰਾਅ ਤੇ ਬਣੇ ਹੋਏ ਆ, ਕਈ ਅਜਿਹੇ ਜਿਹੜੇ ਅਖੌਤੀ ਆਗੂ ਬਣੇ ਹੋਏ ਆ, ਜਿਹੜੇ ਸੋਸ਼ਲ ਮੀਡੀਆ ਤੇ ਆ ਕੇ ਕੋਈ ਕਹਿੰਦਾ ਜੀ ਮੈਨੂੰ ਹੱਥ ਲਾ ਕੇ ਦਿਖਾਵੇ, ਕੋਈ ਕਹਿੰਦਾ ਮੈਨੂੰ ਮਾਰ ਕੇ ਦਿਖਾਵੇ। ਕੀ ਗੱਲ, ਤੁਸੀਂ ਉਹ ਚੀਜ਼ ਦੀ ਵੇਟ ਕਰ ਰਹੇ ਹੋ? ਤੁਸੀਂ ਉਹਨਾਂ ਨੂੰ ਪ੍ਰਵੋਕ ਕਰ ਰਹੇ ਹੋ ਸਿੱਧਾ ਸਿੱਧਾ। ਮੈਨੂੰ ਤਾਂ ਲੱਗਦਾ ਕਿ ਜਿਹੜਾ ਪ੍ਰਸ਼ਾਸਨ ਹੈ, ਇਹਨਾਂ ਤੇ ਪ੍ਰੋਵੋਕੇਸ਼ਨ ਦਾ ਚਾਰਜ ਲਾਉਣਾ ਚਾਹੀਦਾ ਹੈ, ਜਿਹੜੇ ਅਜਿਹੇ ਬਿਆਨ ਦਿੰਦੇ ਆ। ਜੇ ਹੁਣ ਇੱਕ ਬੰਦਾ ਖੜ ਕੇ ਬਿਆਨ ਦੇਊ ਕਿ ਜੇ ਸੋ ਕਾਲਡ ਅੰਮ੍ਰਿਤਪਾਲ ਮਹਿਰੋਂ ਜਾਂ ਕਿਸੇ ਦਾ ਵੀ ਨਾਂ ਲੈ ਕੇ ਕੋਈ ਬੰਦਾ ਸੋਸ਼ਲ ਮੀਡੀਆ ਤੇ ਵਾਰ-ਵਾਰ ਆ ਕੇ ਇੱਕ ਗੱਲ ਕਹੂਗਾ ਵੀ ਜੇ ਉਹਦੇ 'ਚ ਦਮ ਹੈ, ਜੇ ਉਹ ਪਿਓ ਦਾ ਪੁੱਤ ਹੈ, ਤਾਂ ਉਹ ਮੈਨੂੰ ਆ ਕੇ ਮਾਰ ਕੇ ਦਿਖਾਵੇ, ਮੈਨੂੰ ਸੋਧਾ ਲਾ ਕੇ ਦਿਖਾਵੇ, ਤਾਂ ਇਹਨੂੰ ਤੁਸੀਂ ਪ੍ਰੋਵੋਕੇਸ਼ਨ ਨਹੀਂ ਕਹੋਗੇ ਤਾਂ ਹੋਰ ਕੀ ਕਹੋਗੇ? ਅਜਿਹੇ ਕੇਸਾਂ ਵਿੱਚ ਪ੍ਰਸ਼ਾਸਨ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਅਜਿਹੇ ਲੋਕਾਂ ਦੀ ਜਿਹੜੀ ਹੈਗੀ ਹੈ ਜ਼ੁਬਾਨ ਹੈ, ਉਹਨੂੰ ਰੋਕਣਾ ਚਾਹੀਦਾ ਹੈ, ਕਿਉਂਕਿ ਜਦੋਂ ਪ੍ਰਵੋਕ ਕਰਨਗੇ ਤਾਂ ਉਹ ਆਪਣੇ ਲਈ ਇੱਕ, ਨਾ ਸਿਰਫ ਆਪਣੇ ਲਈ, ਪ੍ਰਸ਼ਾਸਨ ਲਈ ਵੀ ਇੱਕ ਵੱਡੀ ਮੁਸੀਬਤ ਨੂੰ ਸੱਦਾ ਦੇ ਰਹੇ ਆ। ਇਸੇ ਤਰ੍ਹਾਂ ਇੱਕ ਲੜਕੀ ਹੈ, ਉਹ ਕੈਨੇਡਾ ਤੋਂ ਪਾ ਰਹੀ ਹੈ ਕਿ ਮੈਨੂੰ ਕੋਈ ਰੋਕ ਕੇ ਦਿਖਾਵੇ। ਮੈਂ ਕਹਿੰਦਾ ਜੇ ਕੋਈ ਬੰਦਾ ਗਲਤ ਚੀਜ਼ ਗਲਤ ਹੈ, ਜਿਹੜੇ ਤੁਸੀਂ ਗਲਤ ਕੰਟੈਂਟ ਪਾਉਂਦੇ ਹੋ, ਉਹਨੂੰ ਗਲਤ ਨੂੰ ਗਲਤ ਕਿਹਾ ਜਾਊਗਾ। ਜੇ ਤੁਸੀਂ ਗਲਤ ਪਾਇਆ, ਜੇ ਤੁਸੀਂ ਕਹਿੰਦੇ ਕਿ ਜੇ ਕਿਸੇ ਨੇ ਕਹਿਤਾ ਵੀ ਮਾਫੀ ਮੰਗ ਲਈ, ਤਾਂ ਉਹ ਕੋਈ ਛੋਟਾ ਨਹੀਂ ਹੋ ਗਿਆ। ਸੋ ਮੈਂ ਇਹਨਾਂ ਪੱਤਰੇ 'ਚ ਨਹੀਂ ਪੈਣਾ ਚਾਹੁੰਦਾ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਤੁਸੀਂ ਹੁਣ ਉਹ ਹੋ ਗਿਆ, ਉਹ ਪੁਲਿਸ ਨੇ ਦੇਖਣਾ ਹੈ, ਪ੍ਰਸ਼ਾਸਨ ਨੇ ਦੇਖਣਾ ਹੈ ਵੀ ਉਹਦੇ ਤੇ ਕੀ ਐਕਸ਼ਨ ਲੈਣਾ ਹੈ, ਕੀ ਕਰਨਾ ਹੈ। ਤੁਸੀਂ ਉਹਦੇ ਤੇ ਆਪਣਾ ਸਮਾਂ ਕਿਉਂ ਖਰਾਬ ਕਰ ਰਹੇ ਹੋ? ਕੀ ਪੰਜਾਬੀ ਸਾਡਾ, ਕੀ ਸਾਡੀ ਕੌਮ ਇੰਨੀ ਵਿਹਲੀ ਹੈ ਕਿ ਸੋਸ਼ਲ ਮੀਡੀਆ ਤੇ ਬਸ ਇਸੇ ਕੰਮ ਵਾਸਤੇ ਹੀ ਹੈ? ਇੱਕ ਨਵਾਂ ਮੁੱਦਾ ਲੱਭ ਜਾਂਦਾ ਹੈ, ਉਹਨੂੰ ਵਾਲੀਬਾਲ ਦੀ ਤਰ੍ਹਾਂ ਇਧਰੋਂ ਮਾਰਦੇ ਆ, ਇਧਰੋਂ ਮਾਰਦੇ ਆ। ਨਹੀਂ ਯਾਰ, ਥੋੜ੍ਹੇ ਜਿਹੇ ਅਸੀਂ ਮੈਚਿਓਰ ਹੋਈਏ, ਅਸੀਂ ਇਹਨਾਂ ਗੱਲਾਂ ਤੋਂ ਪਾਸੇ ਹੋ ਕੇ ਕੋਈ ਚੰਗੀ ਉਸਾਰੂ ਗੱਲ ਕਰੀਏ ਸੋਸ਼ਲ ਮੀਡੀਆ ਤੇ। ਸੋ ਇਹ ਵੀ ਮੈਂ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਸੀ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਕਿ ਹੁਣ ਮੈਂ ਅਗਲੀ ਗੱਲ ਇੱਕ ਕਰਨੀ ਚਾਹੁੰਦਾ ਸਾਡੇ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ। ਮੈਂ ਮਾਫੀ ਚਾਹੁੰਦਾ, ਪੁਲਿਸ ਪ੍ਰਸ਼ਾਸਨ ਵੈਸੇ ਬਹੁਤ ਵਧੀਆ ਕੰਮ ਕਰ ਰਿਹਾ ਹੈ। ਬਹੁਤ ਏਰੀਆ ਦੇ ਵਿੱਚ ਜਿਹੜੇ ਅਜਿਹੇ ਅਫਸਰ ਨੇ ਜਿਹੜੇ ਮਿਹਨਤ ਕਰਕੇ ਤੇ ਦਿਨ ਰਾਤ ਸਾਨੂੰ ਜਿਹੜੀ ਚੈਨ ਦੀ ਨੀਂਦ ਅਸੀਂ ਸੌਂਦੇ ਆ, ਉਹ ਉਹਨਾਂ ਕਰਕੇ ਸੌਂਦੇ ਆ ਤੇ ਦਿਨ ਰਾਤ ਇੱਕ ਕਰਕੇ ਉਹ ਜਿਹੜੇ ਗਲਤ ਅਨਸਰ ਨੇ ਉਹਨਾਂ ਨੂੰ ਫੜਦੇ ਆ। ਪਰ ਇੱਥੇ ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਨੂੰ ਸਿਕਿਉਰਿਟੀ ਦਿੱਤੀ ਗਈ ਹੈ। ਕੀ ਮੈਸੇਜ ਜਾਂਦਾ ਹੈ ਕਿ ਸਾਡੇ ਪੁਲਿਸ ਦੇ ਜਵਾਨ ਹੈ ਜਿਹੜੇ, ਹੋਰ ਕੋਈ ਕੰਮ ਨਹੀਂ ਰਹਿ ਗਿਆ, ਇਨਫਲੂਐਂਸਰ ਤੁਸੀਂ ਆਪ ਆਪਣਾ ਕੋਈ ਹੁਣ ਸਿਕਿਉਰਿਟੀ ਦਿੱਤੀ ਗਈ ਹੈ, ਪਰ ਪੰਜਾਬ ਦੇ ਵਿੱਚ ਅਜਿਹੇ ਵੀ ਬਹੁਤ ਲੋਕ ਨੇ ਜਿਹੜੇ ਬਹੁਤ ਸੋਹਣਾ ਕੰਮ ਕਰਦੇ ਆ, ਸਮਾਜ ਲਈ ਬਹੁਤ ਸੋਹਣਾ ਕੰਮ ਕਰਦੇ ਆ ਔਰ ਦਿਨ ਰਾਤ ਖਤਰਿਆਂ ਨਾਲ ਖੇਡ ਰਹੇ ਆ, ਉਹਨਾਂ ਨੂੰ ਕੋਈ ਸਿਕਿਉਰਿਟੀ ਨਹੀਂ ਦਿੱਤੀ ਗਈ। ਸੋ ਇੱਥੇ ਵੀ ਸਾਨੂੰ ਸੋਚਣਾ ਚਾਹੀਦਾ, ਸਾਡੇ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਮੈਂ ਕੋਈ ਨਹੀਂ ਹੁੰਦਾ, ਮੈਂ ਕੁਝ ਵੀ ਨਹੀਂ ਆ, ਮੈਂ ਇੱਕ ਨਿਮਾਣਾ ਜਿਹਾ ਇੱਕ ਬੱਚਾ ਜਿਹੜਾ ਸਿਰਫ ਆਪਣੀ ਰਾਏ ਦੇ ਰਿਹਾ। ਮੇਰੀ ਕੋਈ ਔਕਾਤ ਨਹੀਂ ਕਿ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਾਂ ਕਿ ਕਿਸ ਨੂੰ ਸਿਕਿਉਰਿਟੀ ਦੇਣੀ ਹੈ, ਕਿਸ ਨੂੰ ਨਹੀਂ ਦੇਣੀ। ਇਹ ਪੁਲਿਸ ਪ੍ਰਸ਼ਾਸਨ ਦੇ ਉੱਚ ਅਫਸਰ ਹੈ ਜਿਹੜੇ ਬਹੁਤ ਸੂਝਵਾਨ ਨੇ, ਆਈਪੀਐਸ ਅਫਸਰ ਬੈਠੇ ਆ। ਪਰ ਸਿਰਫ ਇੰਨਾ ਕੁ ਹੈ ਕਿ ਜੇ ਅਜਿਹੇ ਇਨਫਲੂਐਂਸਰਾਂ ਨੂੰ ਹਰ ਇੱਕ ਨੂੰ ਸਿਕਿਉਰਿਟੀ ਦੇਣ ਲੱਗ ਗਈ ਤਾਂ ਪੰਜਾਬ ਦੇ ਵਿੱਚ ਤਾਂ ਜਿਹੜਾ ਗੰਦ ਪਾਉਣ ਵਾਲੇ ਇਨਫਲੂਐਂਸਰ ਆ, ਜਿਹੜੇ ਇਹੋ ਜਿਹੇ ਕੰਟੈਂਟ ਪਾਉਂਦੇ ਆ, ਮੈਨੂੰ ਕੋਈ ਇਹਦੇ 'ਚ ਕਹਿਣ 'ਚ ਹਿਚਕਚਾਹਟ ਨਹੀਂ, ਕਿਉਂਕਿ ਦੇਖਦੇ ਆ ਕਿ ਬਹੁਤ ਗੰਦ ਪਰੋਸਿਆ ਜਾ ਰਿਹਾ ਹੈ। ਕੁਝ ਲੋਕ ਕਹਿੰਦੇ ਆ ਜੀ ਨਾ ਦੇਖੋ, ਚਲੋ ਅਸੀਂ ਨਹੀਂ ਦੇਖਾਂਗੇ, ਪਰ ਕਈ ਵਾਰ ਕਈ ਬੱਚਿਆਂ ਦੇ ਹੱਥ ਵਿੱਚ ਫੋਨ ਹੈ, ਬੱਚੇ ਨੂੰ ਨਹੀਂ ਪਤਾ ਮੈਂ ਕੀ ਦੇਖਣਾ ਕੀ ਨਹੀਂ, ਉਹਨਾਂ ਦੇ ਸਾਹਮਣੇ ਅਜਿਹੀਆਂ ਵੀਡੀਓ ਆ ਜਾਂਦੀਆਂ। ਸੋ ਕਈ ਗੱਲਾਂ। ਸੋ ਅੱਜ ਲਾਈਵ ਹੋਏ ਆ, ਸੋ ਇਹ ਸਾਡੇ ਮਨ ਦੇ ਵਲਵਲੇ, ਇਹਨਾਂ ਮੁੱਦਿਆਂ ਤੇ ਆਪਣਾ ਜਿਹੜਾ ਨਜ਼ਰੀਆ ਰੱਖਣਾ ਚਾਹੀਦਾ ਵੀ ਹੈ ਹਰ ਮੁੱਦੇ ਤੇ, ਔਰ ਅਸੀਂ ਆਪਣਾ ਨਜ਼ਰੀਆ ਰੱਖਿਆ, ਕਿਉਂਕਿ ਜੋ ਕੁਝ ਹੋ ਗਿਆ ਉਹਦੇ ਤੇ ਬਹੁਤ ਲੋਕ ਆਪੋ ਆਪਣਾ ਨਜ਼ਰੀਆ ਰੱਖ ਰਹੇ ਆ। Real Fact News ਨੂੰ ਤੁਸੀਂ ਜਿਸ ਢੰਗ ਦੇ ਨਾਲ ਪਿਆਰ ਦੇ ਰਹੇ ਹੋ, ਤੇ ਸਾਡੇ ਤੋਂ ਗਲਤੀਆਂ ਵੀ ਹੋ ਜਾਂਦੀਆਂ, ਸੋ ਉਹ ਗਲਤੀਆਂ ਤੁਸੀਂ ਆਪਣੇ ਛੋਟੇ ਵੀਰ ਜਾਣ ਕੇ ਮਾਫ ਕਰ ਦੇਣੀਆਂ। ਕੁਝ ਮਜਬੂਰੀਆਂ ਹੋ ਜਾਂਦੀਆਂ, ਕਿਉਂਕਿ ਜ਼ਾਹਿਰ ਹੈ ਜਦੋਂ ਅਸੀਂ ਕੋਈ ਖਬਰ ਨਸ਼ਰ ਕਰਦੇ ਹਾਂ ਤਾਂ ਕੋਈ ਖਬਰ ਕਿਸੇ ਦੇ ਖਿਲਾਫ ਵੀ ਜਾਂਦੀ ਹੈ। ਕੋਸ਼ਿਸ਼ ਕਰੀਦੀ ਹੈ ਕਿ ਬੈਲੈਂਸ ਕਰਕੇ, ਕਦੇ ਕਿਸੇ ਦਾ ਏਜੰਡਾ ਚਲਾ ਕੇ, ਪ੍ਰੋਪੇਗੈਂਡਾ ਚਲਾ ਕੇ ਖਬਰ ਨਹੀਂ ਲਗਾਈ। ਕੋਸ਼ਿਸ਼ ਕਰੀਦੀ ਹੈ ਸੱਚ ਨੂੰ ਸਾਹਮਣੇ ਲਿਆਉਣ ਦੀ, ਪਰ ਫਿਰ ਵੀ ਇਨਸਾਨ ਆ, ਇਨਸਾਨ ਗਲਤੀਆਂ ਦਾ ਪੁਤਲਾ ਹੈ। ਤੁਸੀਂ ਹਮੇਸ਼ਾ ਹੀ ਸਾਨੂੰ ਸੇਧ ਦਿੰਦੇ ਰਹਿੰਦੇ ਹੋ, ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਾ ਹੈ, ਸੇਧ ਦਿੰਦੇ ਰਹਿਣਾ ਹੈ ਔਰ Real Fact News ਨੂੰ ਤੁਸੀਂ ਇਸੇ ਤਰ੍ਹਾਂ ਪਿਆਰ ਦਿਓ ਤੇ ਅੱਗੇ ਤਰੱਕੀ ਦੇ ਰਾਹ ਵੱਲ ਲੈ ਕੇ ਜਾਓ। ਮੈਂ ਧੰਨਵਾਦ ਕਰਦਾ ਮੇਰੀ ਟੀਮ ਦਾ, ਸਭ ਤੋਂ ਪਹਿਲਾਂ ਜਸਪ੍ਰੀਤ ਸਿੰਘ ਸੈਦੋਕੀ, ਇਹ ਨੌਜਵਾਨ ਜਿਹੜਾ ਦਿਨ ਰਾਤ ਮੇਰੇ ਨਾਲ ਮਿਹਨਤ ਕਰਦਾ ਹੈ, ਫੀਲਡ ਦੇ ਵਿੱਚ ਜਾਂਦੇ ਆ ਔਰ ਹਰ ਤਰ੍ਹਾਂ ਦੀ ਜਿਹੜੀ ਵੀਡੀਓ ਅਸੀਂ ਬਣਾਉਂਦੇ ਆ, ਉਹਦੇ ਪਿੱਛੇ ਜਿਹੜੀ ਕੈਮਰੇ ਦੀ ਅੱਖ ਹੁੰਦੀ ਹੈ, ਉਹਦੇ ਵਿੱਚ ਪਿੱਛੇ ਜਿਹੜਾ ਜਸਪ੍ਰੀਤ ਸਿੰਘ ਸੈਦੋਕੇ ਮੇਰਾ ਭਰਾ, ਉਹ ਹਰ ਵਕਤ ਨਾਲ ਖੜਦਾ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਬਹੁਤ ਇਹੋ ਜਿਹੇ ਲੋਕ ਨੇ ਜਿਹੜੇ ਸਾਡਾ ਸਾਥ ਦਿੰਦੇ ਆ, Real Fact News ਦੇ ਚੰਗੇ ਮਾੜੇ ਸਮੇਂ ਦੇ ਵਿੱਚ ਨਾਲ ਖੜਦੇ ਆ। ਡਾਕਟਰ ਸੁਖਦੀਪ ਸਿੰਘ ਜੀ ਦਿਉਣ ਵਾਲੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ। ਇਸ ਤੋਂ ਇਲਾਵਾ ਹੋਰ ਸਾਡੇ ਭਰਾ ਬਹੁਤ ਨੇ, ਮੈਂ ਲੰਮੀ ਲਿਸਟ ਬਹੁਤ ਹੈ ਤੇ ਮੈਂ ਸਾਰਿਆਂ ਦਾ ਹੀ ਜਿਹੜਾ ਬਹੁਤ ਧੰਨਵਾਦ ਕਰਦਾ। ਕਈ ਅਦਾਰੇ ਨੇ ਜਿਹੜੇ ਸਾਨੂੰ ਸਪੋਰਟ ਕਰਦੇ ਆ, ਜਿਨ੍ਹਾਂ ਦੀ ਐਡ ਜਾਂ ਪ੍ਰਮੋਸ਼ਨ ਸਦਕੇ ਜਿਹੜਾ ਸਾਡਾ ਨਿੱਕਾ ਜਿਹਾ ਇਹ ਅਦਾਰਾ ਹੈ, ਇਹ ਪੁੰਗਰ ਰਿਹਾ ਹੈ, ਫੁੱਟ ਰਿਹਾ ਹੈ ਔਰ ਇਹਨੂੰ ਅੱਗੇ ਦਰਖਤ ਹੈ ਜਿਹੜਾ ਤੁਸੀਂ ਬਣਾਉਣਾ ਹੈ। ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਨ ਦੀ ਹਰ ਵੇਲੇ ਕੋਸ਼ਿਸ਼ ਕਰਦੇ ਰਵਾਂਗੇ। ਸੋ ਆਪਣੇ ਛੋਟੇ ਵੀਰ